ਮੈਂਬਰ ਪਾਰਲੀਮੈਂਟ Kangana Ranaut ਦੀਆਂ ਮੁਸ਼ਕਲਾਂ ਵੱਧਦੀਆਂ ਜਾ ਰਹੀਆਂ, ਕਿਉਂਕਿ Bathinda ਦੀ ਅਦਾਲਤ ਨੇ ਇੱਕ ਵਾਰ ਫਿਰ ਐਸਐਸਪੀ ਦੇ ਰਾਹੀਂ ਸੰਮਣ ਭੇਜ ਕੇ Kangana Ranaut ਨੂੰ ਅਦਾਲਤ ਦੇ ਵਿੱਚ ਪੇਸ਼ ਹੋਣ ਦੇ ਲਈ ਕਿਹਾ। Point of Punjab ਦੇ ਨਾਲ ਤੁਸੀਂ ਜੁੜ ਚੁੱਕੇ ਹੋ ਤੇ ਮੈਂ ਹਾਂ ਤੁਹਾਡੇ ਨਾਲ ਆਸ਼ੂ ਅਨੇਜਾ। ਤੁਹਾਨੂੰ ਚਿੱਤ ਚੇਤੇ ਹੋਵੇਗਾ ਕਿ ਜਦੋਂ ਕਿਸਾਨ ਅੰਦੋਲਨ ਚੱਲ ਰਿਹਾ ਸੀ, ਉਸ ਵਕਤ ਐਕਟਰੈਸ Kangana Ranaut ਵੱਲੋਂ 29 ਨਵੰਬਰ 2020 ਨੂੰ ਇੱਕ Tweet ਕੀਤਾ ਗਿਆ ਸੀਗਾ। ਉਸ Tweet ਨੂੰ ਰੀਟਵੀਟ ਕਰਕੇ Kangana Ranaut ਨੇ ਮਹਿੰਦਰ ਕੌਰ ਉੱਪਰ ਟਿੱਪਣੀ ਕੀਤੀ ਸੀ, ਜਿਹੜੀ ਕਿ Bathinda ਦੀ ਇੱਕ ਔਰਤ ਸੀ ਜਿਸ ਨੇ ਕਿਸਾਨੀ ਅੰਦੋਲਨ ਦੇ ਵਿੱਚ ਹਿੱਸਾ ਲਿਆ ਸੀਗਾ। ਉਸ ਰੀਟਵੀਟ ਦੇ ਵਿੱਚ ਕੰਗਣਾ ਨੇ ਕਿਹਾ ਸੀ ਕਿ ਇਹ ਉਹੀ ਦਾਦੀ ਹੈ ਜਿਹੜੀ ਸ਼ਹੀਨ ਬਾਗ ਦੇ ਵਿੱਚ ਵੀ ਸੀ, ਇਹ 100-100 ਰੁਪਏ ਦੇ ਵਿੱਚ ਮੁਹੱਈਆ ਹੋ ਜਾਂਦੀ ਹੈ ਅੰਦੋਲਨਾਂ ਵਾਸਤੇ, ਧਰਨਿਆਂ ਵਾਸਤੇ, ਪ੍ਰਦਰਸ਼ਨਾਂ ਵਾਸਤੇ। ਜਿਸ ਤੋਂ ਬਾਅਦ ਉਸ Bathinda ਦੀ ਮਹਿੰਦਰ ਕੌਰ ਨੇ ਡੈਫਾਮੇਸ਼ਨ ਦਾ Kangana Ranaut ਦੇ ਉੱਪਰ 5 ਜਨਵਰੀ 2021 ਨੂੰ Bathinda ਦੀ ਅਦਾਲਤ ਦੇ ਵਿੱਚ ਕੇਸ ਕੀਤਾ। ਅਦਾਲਤ ਨੇ ਸੰਮਣ ਭੇਜੇ, ਪਰ Kangana Ranaut ਅਦਾਲਤ ਤੋਂ ਬਚਦੀ ਰਹੀ। ਜਿਸ ਤੋਂ ਬਾਅਦ ਕੇਸ ਚਲਦੇ ਚਲਦੇ 2025 ਆ ਗਿਆ ਤੇ ਹੁਣ ਕੇਸ ਇੱਕ ਵਾਰ ਫਿਰ ਤੋਂ ਐਕਟਿਵ ਹੋਇਆ। Kangana Ranaut ਨੂੰ Bathinda ਅਦਾਲਤ ਦਾ ਸੰਮਣ ਆਂਦਾ, ਪਰ Kangana Ranaut ਹਾਈ ਕੋਰਟ ਚਲੀ ਜਾਂਦੀ ਹੈ। ਹਾਈ ਕੋਰਟ ਦੇ ਵਿੱਚ ਇਸ ਕੇਸ ਨੂੰ ਰੱਦ ਕਰਨ ਦੀ ਗੱਲ ਕਰਦੀ ਹੈ, ਪਰ ਹਾਈ ਕੋਰਟ ਵੱਲੋਂ ਵੀ Kangana Ranaut ਦੀ ਪਟੀਸ਼ਨ ਖਾਰਿਜ ਕਰ ਦਿੱਤੀ ਜਾਂਦੀ ਹੈ। ਜਦੋਂ ਹਾਈ ਕੋਰਟ ਤੋਂ ਰਾਹਤ ਮਿਲਦੀ ਨਾ ਦੇਖ ਫਿਰ Kangana Ranaut ਸੁਪਰੀਮ ਕੋਰਟ ਚਲੀ ਜਾਂਦੀ ਹੈ। ਸੁਪਰੀਮ ਕੋਰਟ ਵੱਲੋਂ ਵੀ Kangana Ranaut ਦੀ ਜਿਹੜੀ ਪਟੀਸ਼ਨ ਆ ਉਹ ਖਾਰਜ ਕਰ ਦਿੱਤੀ ਜਾਂਦੀ, ਨਾਲ ਹੀ ਟਿੱਪਣੀ ਕੀਤੀ ਜਾਂਦੀ ਹੈ, ਕਿਉਂਕਿ Kangana Ranaut ਦੇ ਜਿਹੜੇ ਵਕੀਲ ਨੇ ਦਲੀਲ ਦਿੱਤੀ ਸੀ ਕਿ ਕੰਗਣਾ ਨੇ ਤਾਂ ਇਕੱਲਾ ਰੀਟਵੀਟ ਕੀਤਾ, ਪਰ ਸੁਪਰੀਮ ਕੋਰਟ ਵੱਲੋਂ ਕਿਹਾ ਗਿਆ ਕਿ ਤੁਸੀਂ ਇਕੱਲਾ ਰੀਟਵੀਟ ਨਹੀਂ ਕੀਤਾ, ਤੁਸੀਂ ਇਸ ਦੇ ਵਿੱਚ ਮਸਾਲਾ ਵੀ ਪਾਇਆ। ਮਤਲਬ ਕਿ ਇੱਕ Tweet ਨੂੰ ਰੀਟਵੀਟ ਨਹੀਂ ਕੀਤਾ, ਉਸ ਦੇ ਵਿੱਚ ਸ਼ਬਦ ਵੀ ਜੋੜੇ ਹੈ। ਤੁਸੀਂ 100-100 ਰੁਪਏ ਦੇ ਵਿੱਚ ਇੱਕ ਬਜ਼ੁਰਗ ਔਰਤ, ਇੱਕ ਮਹਿਲਾ ਜਿਹੜੀ ਧਰਨਾ ਪ੍ਰਦਰਸ਼ਨ ਕਰ ਰਹੀ ਹੈ, ਆਪਣੀ ਜ਼ਮੀਨ ਬਚਾਉਣ ਦੀ ਲੜਾਈ ਲੜ ਰਹੀ ਹੈਗੀ ਹੈ, ਉਸ ਬਾਰੇ ਤੁਸੀਂ ਇਹ ਕਹਿ ਰਹੇ ਹੋ ਕਿ ਉਹ 100-100 ਰੁਪਏ ਦੇ ਵਿੱਚ ਮੁਹੱਈਆ ਹੈ। ਤੇ ਸੁਪਰੀਮ ਕੋਰਟ ਨੇ ਜਿਵੇਂ ਪਟੀਸ਼ਨ ਖਾਰਜ ਕੀਤੀ ਤਾਂ Bathinda ਅਦਾਲਤ ਦੇ ਵਿੱਚ ਕੇਸ ਐਕਟਿਵ ਹੋ ਗਿਆ ਪੂਰੀ ਤਰ੍ਹਾਂ। ਤੇ ਹੁਣ ਇੱਕ ਵਾਰ ਫਿਰ ਤੋਂ ਐਸਐਸਪੀ Bathinda ਦੇ ਰਾਹੀਂ Kangana Ranaut ਨੂੰ ਸੰਮਣ ਭੇਜੇ ਗਏ ਹੈ। ਹਾਲਾਂਕਿ ਇਸ ਤੋਂ ਪਹਿਲਾਂ ਵੀ ਇੱਕ ਸੰਮਣ ਭੇਜੇ ਗਏ ਸੀਗੇ, ਪਰ ਉਹ Kangana Ranaut ਨੇ ਰਿਸੀਵ ਨਹੀਂ ਕੀਤੇ। ਪਰ ਹੁਣ ਇੱਕ ਵਾਰ ਫਿਰ ਤੋਂ ਸੰਮਣ ਭੇਜੇ ਹੈ ਤੇ ਪੇਸ਼ੀ ਦੇ ਲਈ ਬੁਲਾਇਆ। ਜੇਕਰ Kangana Ranaut ਵਾਰ-ਵਾਰ ਇਸੇ ਤਰ੍ਹਾਂ ਪੇਸ਼ੀਆਂ ਮਿਸ ਕਰੂਗੀ, ਕਿਉਂਕਿ ਸੁਪਰੀਮ ਕੋਰਟ ਦੇ ਵਿੱਚੋਂ ਰਾਹਤ ਦੀ ਉਮੀਦ ਸੀ ਜੋ ਨਹੀਂ ਮਿਲੀ, ਤੇ ਹੁਣ ਕੰਗਣਾ ਜੇਕਰ ਇਸੇ ਤਰ੍ਹਾਂ ਪੇਸ਼ੀਆਂ ਮਿਸ ਕਰੂਗੀ ਤਾਂ ਜ਼ਮਾਨਤੀ ਫਿਰ ਗੈਰ ਜ਼ਮਾਨਤੀ ਵਾਰੰਟ ਵੀ Kangana Ranaut ਦੇ ਖਿਲਾਫ ਜਾਰੀ ਹੋ ਸਕਦੇ ਆ।
ਮਤਲਬ ਕਿ ਸਿੱਧੇ ਤੌਰ ਤੇ ਗ੍ਰਿਫਤਾਰ ਕਰਕੇ ਜਾਂ ਹਿਰਾਸਤ ਦੇ ਵਿੱਚ ਲੈ ਕੇ ਅਦਾਲਤ ਦੇ ਵਿੱਚ ਪੇਸ਼ ਕਰਨ ਦੇ ਵੀ ਹੁਕਮ ਸੁਣਾਏ ਜਾ ਸਕਦੇ ਆ। ਹੁਣ ਇਸ ਤਰੀਕੇ ਦੇ ਨਾਲ ਕੰਗਣਾ ਰਣੌਤ ਦੀਆਂ ਮੁਸ਼ਕਲਾਂ ਹੋਰ ਵੀ ਵੱਧ ਸਕਦੀ ਹੈ, ਕਿਉਂਕਿ ਜਿਹੜੇ ਮਹਿੰਦਰ ਕੌਰ ਉਸ ਔਰਤ ਦੇ ਵਕੀਲ ਹੈ, ਉਹ ਸਿੱਧੇ ਤੌਰ ਤੇ ਇੱਕ ਹੋਰ ਪਟੀਸ਼ਨ ਅਦਾਲਤ ਦੇ ਵਿੱਚ ਫਾਈਲ ਕਰਨ ਜਾ ਰਹੇ ਹੈ, ਜਿਸ ਦੇ ਵਿੱਚ ਕਹਿਣਗੇ ਕਿ ਕੰਗਣਾ ਰਣੌਤ ਦਾ ਜਿਹੜਾ ਪਾਸਪੋਰਟ ਹੈ ਉਹ ਜਮ੍ਹਾਂ ਕਰਵਾਇਆ ਜਾਵੇ, ਤਾਂ ਜੋ ਚਲਦੇ ਕੇਸ ਦੇ ਵਿੱਚ ਕੰਗਣਾ ਰਣੌਤ ਵਿਦੇਸ਼ ਨਾ ਭੱਜੇ। ਤੇ ਹੁਣ ਇਸੇ ਕੇਸ ਦੀ ਸੁਣਵਾਈ 29 ਸਤੰਬਰ ਨੂੰ Bathinda ਦੀ ਅਦਾਲਤ ਦੇ ਵਿੱਚ ਮੁੜ ਤੋਂ ਹੋਏਗੀ। ਧੰਨਵਾਦ, ਜੁੜੇ ਰਹੋ Point of Punjab ਦੇ ਨਾਲ।